ਇਹ ਕੁੱਕੜ ਜਿਹੜਾ ਸੀ, ਇਹ ਪੰਚਾਇਤ ਦੇ ਸਾਹਮਣੇ ਈ ਘਰ ਆ ਉਹਦਾ। ਇਹ ਅਸੀਂ ਫੜ ਕੇ ਪੱਪੀ ਵਾਲਾ ਕੋਈ ਘਰੋਂ।
ਅੱਛਾ ਜੀ।
ਇਹ ਉਹ ਲੁਧਿਆਣੇ ਵਾਲੇ ਨਾਲ ਸੱਥ 'ਚ ਲੜਾਇਆ।
ਅੱਛਾ ਜੀ।
ਕੰਨ ਵੀ ਕਰਦਾ ਜਾਵਾਂ।
ਅੱਛਾ ਜੀ।
ਸਾਂਭਦਾ ਸਾਂਭਦਾ ਉਹਨੇ ਛੱਡ ਈ ਦਿੱਤਾ ਵੀ ਮੈਂ ਇੰਨਾ ਸਾਂਭਿਆ ਤੇ ਇਹਨੇ ਭੈਣ ਜਾਣੇ ਨੇ ਕੀਤਾ ਈ ਕੱਖ ਨਹੀਂ। ਇਹਨੇ ਸੋਫੀ ਕੁੱਕੜ ਨੇ ਕੁੱਟਤਾ। ਸੋਫੀ ਮੁੰਡੇ ਕੋਲੇ ਸੀ। ਉਹ ਆਂਹਦਾ, ਬਈ ਤੂੰ ਲੈ ਜਾ, ਮੈਂ ਤਾਂ ਸਾਂਭਦਾ ਨਹੀਂ। ਤੇ ਮੈਂ ਉਹ ਚੱਕ ਆਪ ਲਿਆ।
ਅੱਛਾ ਜੀ।
ਮੈਂ ਉਹ ਸਾਂਭਿਆ, ਸਾਂਭੇ ਨੇ ਚਾਰ ਬਾਜ਼ੀਆਂ ਵੀ ਜਿੱਤੀਆਂ। ਉਹਦੀ ਲੜਾਈ ਮੈਂ ਨਾ ਆਹ ਖੱਬੀ ਫੱਟੀ ਤੇ ਕੁੱਕੜ ਦੇ ਮੂੰਹ ਪਾਉਣਾ।
ਅੱਛਾ ਜੀ।
ਖੱਬੀ ਫੱਟੀ ਦੇ ਮੂੰਹ ਪਾ ਕੇ ਪਹਿਲਾਂ ਉਹ ਝਿਜਕ ਲੈਣਾ, ਜੇ ਨਿਕਲਦਾ ਈ ਨਿੱਘੀ ਚੁੰਝ ਆਉਣਾ।
ਅੱਛਾ ਜੀ।
ਉੱਥੋਂ ਉਹਨੇ ਪੈਰ ਮਾਰਨਾ ਤੇ ਆਪ ਘੁੱਕ ਕੇ ਦੂਜੇ ਪਾਸੇ ਆ ਜਾਣਾ ਤੇ ਉਹ ਅਗਲੇ ਦੀ ਗੇੜੇ ਧੌਣ ਖਾਣ ਲੱਗ ਪੈਂਦੀ।
ਹਾਂਜੀ ਜਨਾਬ, ਸਤਿ ਸ੍ਰੀ ਅਕਾਲ, ਅਸਲਾਮ ਵਾਲੇਕੁਮ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ। ਮੈਂ ਹੀ ਤੁਹਾਡਾ ਭਰਾ ਜੰਟਾ, ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ, ਜਿਹੜਾ ਆਪਣਾ YouTube ਦਾ ਚੈਨਲ ਆ, ਇੱਥੇ ਹਮੇਸ਼ਾ ਹੀ ਸ਼ੌਂਕ ਦੇ ਰਿਲੇਟਡ ਵੀਡੀਓ ਆਉਂਦੀਆਂ। ਆਪਾਂ ਅਸੀਲਾਂ ਦਾ ਸ਼ੌਂਕ ਕਰਦੇ ਹਾਂ, ਅਸੀਲਾਂ ਦੇ ਸ਼ੌਂਕ ਦੀਆਂ ਆਪਾਂ ਤੁਹਾਨੂੰ ਵੀਡੀਓ ਲਾਉਂਦੇ ਹਾਂ। ਤੇ ਅੱਜ ਆਪਾਂ ਆਏ ਹਾਂ ਜੀ ਪਿੰਡ ਮਿੱਡੂਮਾਨ, ਜੋ ਕਿ ਅਸੀਲਾਂ ਦੇ ਸ਼ੌਕੀਨਾਂ ਦਾ ਗੜ੍ਹ ਆ। ਤੇ ਇੱਥੇ ਆਪਾਂ ਇੰਟਰਵਿਊ ਕਰਨ ਆਏ ਹਾਂ। ਕਾਫੀ ਟਾਈਮ ਹੋ ਗਿਆ ਇੰਟਰਵਿਊ ਕੀਤੀ ਨਹੀਂ ਸੀਗੀ। ਅੱਜ ਆਪਾਂ ਮਿੱਡੂਮਾਨ ਆਏ ਹਾਂ ਉਸ ਉਸਤਾਦ ਕੋਲੇ, ਜਿਨ੍ਹਾਂ ਦੇ ਨਾਂ ਤੋਂ ਇੱਕ ਬੜੀ ਮਸ਼ਹੂਰ ਬਰੀਡ ਹੋਈ ਆ, ਬਾਪੂ ਮੁਖਤਿਆਰ ਵਾਲੇ ਪੰਚਾਇਤੀ ਕੁੱਕੜਾਂ ਦਾ ਬੜਾ ਨਾਮ ਸੁਣਿਆ ਹੋਣਾ ਥਾੜ 'ਚ ਤੁਸੀਂ ਆਮ ਹੀ। ਪਾਣੀਆਂ ਤੇ ਬੰਦ ਗੱਦੀ ਤੇ ਬੜਾ ਸੋਹਣਾ ਸ਼ੌਂਕ ਕਰਾਇਆ ਉਹਨਾਂ ਕੁੱਕੜਾਂ ਨੇ। ਤੇ ਅੱਜ ਆਪਾਂ ਬਾਪੂ ਮੁਖਤਿਆਰ ਜੀ ਉਹਨਾਂ ਕੋਲੇ ਆਏ ਹਾਂ। ਤੇ ਜਨਾਬ, ਇਹ ਤਾਂ ਹੈਗੇ ਜੀ ਬਾਪੂ ਮੁਖਤਿਆਰ ਜੀ ਮਿੱਡੂਮਾਨ ਵਾਲੇ, ਇਹ ਉਹਨਾਂ ਦੇ ਪੁੱਤਰ ਨੇ ਅੰਕਲ ਜੀ, ਇਹਨਾਂ ਦਾ ਨਾਂ ਹੈਗਾ ਜੀ ਇੰਦਰਜੀਤ। ਤੇ ਅੰਕਲ ਜੀ ਉਹਨਾਂ ਕੋਲ ਆਪਾਂ ਆਏ ਹਾਂ ਅੱਜ ਤੇ ਗੱਲਬਾਤ ਪਰਸੋਂ ਚੌਥੇ ਦੀ ਕਰੀ ਜਾਂਦੇ ਹਾਂ ਤੇ ਅੱਜ ਸਬੱਬ ਬਣਿਆ ਇੱਥੇ ਇੰਟਰਵਿਊ ਕਰਨ ਦਾ। ਤੇ ਬਾਪੂ ਮੁਖਤਿਆਰ ਹੋਣੀ ਆ ਜਿਹੜੇ, ਇਹਨਾਂ ਦਾ ਕਾਫੀ ਪੁਰਾਣਾ ਸ਼ੌਂਕ ਆ ਥਾੜ ਦੇ, ਜਿਵੇਂ ਆਪਾਂ ਇੱਕ ਥੰਮ੍ਹ ਕਹਿ ਸਕਦੇ ਹਾਂ, ਇਹ ਥੰਮ੍ਹ ਨੇ ਪੁਰਾਣੇ ਸਮਿਆਂ ਦੇ। ਆਪਦੇ ਟਾਈਮ 'ਚ ਬੜਾ ਸੋਹਣਾ ਸ਼ੌਂਕ ਕੀਤਾ ਇਹਨਾਂ ਨੇ। ਤੇ ਇਹਨਾਂ ਨੇ ਜਿਹੜੀ ਪੰਚਾਇਤੀ ਨਸਲ ਆ ਨਾ, ਪੰਚਾਇਤੀ ਕੁੱਕੜ ਜਿਹੜੇ ਬੜੇ ਮਸ਼ਹੂਰ ਹੋਏ ਆ ਮਿੱਡੂਮਾਨ 'ਚ, ਉਹ ਇਹਨਾਂ ਦੇ ਘਰ ਦੀ ਨਸਲ ਆ। ਪੰਚਾਇਤੀ ਕੁੱਕੜ ਇਹਨਾਂ ਦੇ ਨਾਂ ਤੇ ਮਸ਼ਹੂਰ ਆ। ਆਪਾਂ ਕਿਤੇ ਵੀ ਅਕਸਰ ਸੁਣਦੇ ਹਾਂ ਵੀ ਪੰਚਾਇਤੀ ਕੁੱਕੜ ਆ, ਤੇ ਉੱਥੇ ਨਾਲ ਬਾਪੂ ਜੀ ਦਾ ਨਾਮ ਜ਼ਰੂਰ ਆਉਂਦਾ ਕਿ ਪੰਚਾਇਤੀ ਕੁੱਕੜ ਬਾਪੂ ਮੁਖਤਿਆਰ ਵਾਲੇ ਅੱਜ ਲੜ ਰਹੇ ਆ, ਆਹ ਬੰਦੇ ਕੋਲੇ ਬਾਪੂ ਮੁਖਤਿਆਰ ਵਾਲੀ ਪੰਚਾਇਤੀ ਬਰੀਡ ਆ। ਤੇ ਪਿੰਡ ਮਿੱਡੂਮਾਨ ਆਏ ਆ ਤੇ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਤੇ ਇਹ ਨਸਲ ਬਾਪੂ ਹੋਣਾਂ ਕੋਲੇ ਕਿੱਥੋਂ ਬਣੀ, ਕਿਵੇਂ ਬਣੀ ਤੇ ਨਸਲ ਕਿਹੋ ਜਿਹੀ ਸੀ ਤੇ ਇਹਨਾਂ ਦੀ ਬਰਦਾਸ਼ਤ ਕਿੱਦਾਂ ਦੀ ਸੀਗੀ, ਬਾਡੀ ਸਟਰਕਚਰ ਕਿੱਦਾਂ ਦਾ ਸੀਗਾ, ਇਹਨਾਂ ਦਾ ਜਿਹੜਾ ਗੇਮ ਦਾ ਸਟਾਈਲ ਸੀ ਕਿਸ ਤਰ੍ਹਾਂ ਦਾ ਸੀਗਾ, ਉਹ ਸਾਰੀਆਂ ਗੱਲਾਂ ਦਾ ਜੋ ਵੀ ਸਵਾਲ ਜਵਾਬ ਆ ਬਾਪੂ ਜੀ ਨਾਲ ਆਪਾਂ ਗੱਲਬਾਤ ਕਰਦੇ ਆ। ਬਾਪੂ ਜੀ, ਪਹਿਲਾਂ ਤੁਹਾਡਾ ਤਹਿ ਦਿਲੋਂ ਸਵਾਗਤ ਆ ਜੀ ਆਪਣੇ YouTube channel ਤੇ। ਤੇ ਅੰਕਲ ਜੀ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦੀ ਆ, ਤੁਸੀਂ ਅੱਜ ਸਾਨੂੰ ਮੌਕਾ ਦਿੱਤਾ ਬਾਪੂ ਜੀ ਦੀ ਵੀਡੀਓ ਕਰਨ ਦਾ। ਤੇ ਬਾਪੂ ਜੀ, ਤੁਹਾਡਾ ਜਿਹੜਾ ਸ਼ੌਂਕ ਆ ਕਾਫੀ ਪੁਰਾਣਾ ਆ ਤੇ ਤੁਹਾਡੀ ਉਮਰ ਕਿੰਨੀ ਹੋ ਗਈ ਆ ਜੀ?
ਉਮਰ 96 ਸਾਲ ਹੋ ਗਈ।
96 ਸਾਲ, 100 ਚੋਂ 4 ਸਾਲ ਘੱਟ ਰਹਿ ਗਈ ਆ।
ਹਾਂ।
ਬਾਪੂ ਜੀ ਦੀ ਉਮਰ ਜਨਾਬ 100 ਸਾਲ ਨੂੰ ਟੱਚ ਕਰਨ ਵਾਲੀ ਆ, 96 ਸਾਲ ਹੋ ਚੁੱਕੀ ਆ। ਤੇ ਬਾਪੂ ਜੀ, ਜਿਹੜਾ ਤੁਹਾਡਾ ਇਹ ਸ਼ੌਂਕ ਆ, ਸ਼ੌਂਕ ਤੁਸੀਂ ਕਰਦੇ ਤੁਹਾਨੂੰ ਸਮਾਂ ਕਿੰਨਾ ਕੁ ਹੋ ਗਿਆ?
ਇਹ ਕਰਦੇ ਨੂੰ ਤਾਂ 20 ਕੁ ਸਾਲ ਹੋ ਗਏ।
ਅੱਛਾ ਜੀ।
ਤੇ ਪਹਿਲਾਂ ਸ਼ੌਂਕ ਵੀ ਹੈ ਨਹੀਂ ਸੀ।
ਅੱਛਾ ਜੀ।
ਇਹ ਸਾਡੇ ਪਿੰਡ ਦਾ ਘਗਿਆਣੇ ਰਹਿੰਦਾ ਗੁੱਲੂ।
ਅੱਛਾ ਜੀ।
ਉਹਨੂੰ ਸ਼ੌਂਕ ਸੀ ਕੁੱਕੜ ਸਾਂਭਣ ਦਾ।
ਅੱਛਾ ਜੀ।
ਉਹ ਲਿਆਇਆ ਕੁੱਕੜ ਉੱਥੋਂ ਘਗਿਆਣਿਓਂ।
ਅੱਛਾ ਜੀ।
ਤੇ ਇਹ ਕੁੱਕੜ ਜਿਹੜਾ ਸੀ, ਇਹ ਪੰਚਾਇਤ ਦੇ ਸਾਹਮਣੇ ਹੀ ਘਰ ਆ ਉਹਦਾ।
ਪੰਚਾਇਤ ਘਰ ਦੇ ਸਾਹਮਣੇ?
ਸਾਹਮਣੇ ਹੀ, ਜਿਹਦੇ ਕੋਲ ਕੁੱਕੜ ਸੀ।
ਅੱਛਾ ਜੀ।
ਉਹ ਜਿਹੜਾ ਘਗਿਆਣੇ ਵਾਲਾ, ਉਸ ਕੁੱਕੜ ਨਾਲ ਇਹ ਫਿਰਦਾ ਸੀਗਾ ਪੱਪੀ ਕੋਲੇ। ਇਹ ਅਸੀਂ ਫੜ ਕੇ ਪੱਪੀ ਵਾਲਾ ਘਰੋਂ।
ਅੱਛਾ ਜੀ।
ਇਹ ਉਹ ਘਗਿਆਣੇ ਵਾਲੇ ਨਾਲ ਸੱਥ 'ਚ ਲੜਾਇਆ।
ਅੱਛਾ ਜੀ।
ਹੁਣ ਘਗਿਆਣੇ ਵਾਲਾ ਮਨ ਉੱਚਾ ਵੀ ਸੀਗਾ ਤੇ ਸਾਂਭਦਾ ਵੀ ਸੀਗਾ। ਇਹ ਫਿਰਦਾ ਸੀਗਾ ਵਾਰਾ ਮੁੰਡੇ ਦੇ ਘਰੇ।
ਅੱਛਾ ਜੀ।
ਪੰਚਾਇਤ ਸਾਹਮਣਾ ਬਾਹਰ ਸੀ।
ਹਾਂਜੀ।
ਤੇ ਉਹ ਲਿਆਇਆ ਤੇ ਉਹ ਬਈ ਅਸੀਂ ਪੱਪੀ ਦੇ ਘਰੋਂ ਚੱਕ ਕੇ ਤੇ ਉੱਥੇ ਸੱਥ 'ਚ ਲੜਾ ਤੇ।
ਅੱਛਾ ਜੀ।
ਜਿਹੜਾ ਉਹ ਘਗਿਆਣੇ ਵਾਲਾ ਸੀਗਾ, ਉਹਨੂੰ ਉਹਨੇ ਨਾ ਕੰਨ ਵੀ ਕਰਦਾ ਜਮਾਂ।
ਅੱਛਾ ਜੀ।
ਸਾਂਭਦਾ ਸਾਂਭਦਾ ਉਹਨੇ ਛੱਡ ਹੀ ਦਿੱਤਾ ਵੀ ਮੈਂ ਇੰਨਾ ਸਾਂਭਿਆ ਤੇ ਇਹਨੇ ਭੈਣ ਦੇਣੇ ਨੇ ਕੀਤਾ ਹੀ ਕੱਖ ਨਹੀਂ, ਇਹਨੇ ਸੋਫੀ ਕੁੱਕੜ ਨੇ ਕੁੱਟਤਾ। ਉਹ ਕੁੱਕੜ ਸੋਫੀ ਮੁੰਡੇ ਕੋਲੇ ਸੀ। ਉਹ ਆਂਹਦਾ, ਬਈ ਤੂੰ ਲੈ ਜਾ, ਮੈਂ ਤਾਂ ਸਾਂਭਦਾ ਨਹੀਂ। ਤੇ ਮੈਂ ਉਹ ਚੱਕ ਆਪ ਲਿਆ।
ਅੱਛਾ ਜੀ।
ਮੈਂ ਉਹ ਸਾਂਭਿਆ, ਸਾਂਭੇ ਨੇ ਚਾਰ ਬਾਜ਼ੀਆਂ ਵੀ ਜਿੱਤੀਆਂ।
ਉਹ ਪੰਚਾਇਤੀ ਕੁੱਕੜ ਨਾਲ?
ਆਹ ਪੰਚਾਇਤੀ ਕੁੱਕੜ।
ਤੇ ਸ਼ੌਂਕ ਵੀ ਇੱਥੋਂ ਹੀ ਲੱਗਾ ਵੀ ਉਹ ਸੱਥ 'ਚ ਲੜਾਏ।
ਅੱਛਾ ਜੀ।
ਤੇ ਉਸ ਨੂੰ ਸਾਂਭੇ, ਸਾਂਭਣ ਵਾਲੇ ਨੂੰ ਉਹਨੇ ਕੁੱਟਿਆ।
ਅੱਛਾ ਜੀ।
ਉਹ ਮੁੰਡੇ ਕੋਲੇ, ਜਿਹਦੇ ਕੋਲੇ ਸੀ, ਉਹ ਆਂਹਦਾ, ਬਾਈ ਮੈਂ ਤਾਂ ਕੁਕੜੀਆਂ 'ਚ ਫਿਰਦਾ ਤੇ ਤੂੰ ਸਾਂਭਣਾ ਤਾਂ ਲੈ ਜਾ। ਮੈਂ ਲਿਆ ਕੇ ਸਾਂਭਿਆ। ਸਾਂਭਿਆ, ਲੜਾਈ ਮੇਰੇ ਪਹਿਲਾਂ ਹੀ ਪਸੰਦ ਆ ਗਈ ਸੀ ਤੇ ਉਹਦੀ ਲੜਾਈ ਨਾਲ ਉਸੇ ਲੜਾਈ 'ਤੇ ਬਾਜ਼ੀਆਂ ਜਿੱਤਿਆ ਉਹ ਚਾਰ।
ਚਾਰ ਬਾਜ਼ੀਆਂ ਜਿੱਤਿਆ?
ਚਾਰ ਬਾਜ਼ੀਆਂ।
ਚਾਰੇ ਥਾੜ ਦੀਆਂ?
ਥਾੜ ਦੀਆਂ। ਅਗਲ ਨਾਲੋਂ ਇੱਧਰੋਂ ਵੀ ਸੀਗੇ, ਬਠਿੰਡੇ ਕਣੀ ਦੇ ਵੀ ਸੀ ਇੱਕ ਆਇਆ।
ਅੱਛਾ ਜੀ।
ਉਹਦੀ ਲੜਾਈ ਮੈਂ ਨਾ ਆਹ ਖੱਬੀ ਪੱਟੀ ਤੇ ਕੁੱਕੜ ਦੇ ਮੂੰਹ ਪਾਉਂਦਾ ਸੀ।
ਅੱਛਾ ਜੀ।
ਖੱਬੀ ਫੱਟੀ ਦੇ ਮੂੰਹ ਪਾ ਕੇ ਪਹਿਲਾਂ ਉਹ ਝਿਜਕ ਲੈਣਾ, ਜੇ ਨਿਕਲਦਾ ਹੀ ਨਹੀਂ ਗੀ ਚੁੰਝ ਹੁਣ।
ਅੱਛਾ ਜੀ।
ਉੱਥੋਂ ਉਹਨੇ ਪੈਰ ਮਾਰਨਾ ਤੇ ਆਪ ਘੁੱਕ ਕੇ ਦੂਜੇ ਪਾਸੇ ਆ ਜਾਣਾ ਤੇ ਉਹ ਅਗਲੇ ਦੀ ਗੇੜੇ ਧੌਣ ਖਾਣ ਲੱਗ ਪੈਂਦੀ ਸੀ।
ਅੱਛਾ ਜੀ, ਏਡੇ ਪੱਕੇ ਵੈਰ ਮਾਰਦਾ ਸੀ।
ਹੂੰ।
ਉਹਨੇ ਮੂੰਹ ਪਾਉਣਾ ਖੱਬੀ ਫੱਟੀ ਦੇ ਹੇਠੋਂ ਪੂਰੀ ਵੀ ਹੁਣ ਆਪ ਵੀ ਟਿਕਾ ਲਿਆ ਕਰਕੇ ਨਹੀਂ ਨਿਕਲਦਾ।
ਅੱਛਾ ਜੀ।
ਤੇ ਮਾਰ ਜਦੋਂ ਉੱਡਦਾ ਸੀ, ਹੁਣ ਇੱਧਰਲੇ ਪਾਸਿਓਂ ਮੂੰਹ ਪਾਇਆ ਤੇ ਜਦੋਂ ਇੱਧਰੋਂ ਠੋਕੀ ਨਾ ਤੇ ਕੁੱਕੜ ਨੂੰ ਉਤਲੇ ਪਾਸੇ ਆ ਜਾਂਦਾ ਸੀ। ਇਹ ਚੱਲਦਾ ਨਹੀਂ ਸੀ ਕੁੱਕੜ ਵਾਲਾ।
ਜਿਹੜਾ ਪੰਚਾਇਤੀ ਨਾਲ ਲੜਦਾ ਸੀ।
ਹਾਂ, ਉਹਦੀ ਲੜਾਈ ਮੇਰੇ ਪਸੰਦ ਆਈ ਤੇ ਮੈਂ ਉਹ ਚੱਕ ਲਿਆ।
ਠੀਕ ਹੈ ਜੀ।
ਤੇ ਫਿਰ ਉਹ ਚਾਰ ਬਾਜ਼ੀਆਂ ਵੀ ਜਿੱਤਿਆ।
ਤੁਸੀਂ ਉਹ ਵੱਡਾ ਕੁੱਕੜ ਹੀ ਲਿਆ ਕੇ ਪਾਲਿਆ ਸੀਗਾ?
ਹਾਂ, ਮੈਂ ਉਹ ਸੋਫੀ ਬੰਦੇ ਕੋਲੋਂ ਚੱਕ ਕੇ ਲਿਆ ਸੀ।
ਅੱਛਾ ਜੀ।
ਪੰਚਾਇਤੀ ਵਾ ਤਾਂ ਹੀ ਵੱਜਦਾ, ਪੰਚਾਇਤ ਦੇ ਸਾਹਮਣੇ ਘਰ ਸੀ,
ਅੱਛਾ, ਉਹ ਪੰਚਾਇਤੀ ਤਾਂ ਵੱਜਦਾ, ਪੰਚਾਇਤ ਦੇ ਸਾਹਮਣੇ ਘਰ ਸੀ।
ਹਾਂ, ਉੱਥੇ ਪੰਚਾਇਤ ਸਾਥ ਸੀਗਾ ਜੀ।
ਉੱਥੇ ਫਿਰਦਾ ਸੀ।
ਅੱਛਾ, ਤਾਂ ਕਰਕੇ ਕੁੱਕੜ ਦਾ ਨਾਂ ਪੰਚਾਇਤੀ ਕੁੱਕੜ ਪਿਆ ਉਹਦਾ।
ਹਾਂ, ਤਾਂ ਹੀ ਪੰਚਾਇਤੀ ਕੁੱਕੜ ਰੱਖੇਗਾ।
ਠੀਕ ਹੈ ਜੀ। ਤੇ ਬਾਪੂ ਜੀ, ਕੁੱਕੜਾਂ ਦਾ ਕੱਦ ਉੱਚਾ ਸੀਗਾ, ਦਰਮਿਆਨੇ ਰਹਿ ਜਾਂਦੇ ਸੀਗੇ?
ਦਰਮਿਆਨਾ ਸੀ।
ਦਰਮਿਆਨਾ ਕੱਦ ਸੀਗਾ।
ਹਾਂ, ਰੰਗ ਲਾਲ।
ਤੇ ਰੰਗ ਕਿੱਦਾਂ ਦਾ ਸੀ ਉਹਨਾਂ ਦਾ? ਲਾਲ ਲੱਖ। ਬਾਪੂ, ਜਿਹੜਾ ਪੰਚਾਇਤੀ ਕੁੱਕੜ ਸੀਗਾ, ਰੰਗ ਉਹਨਾਂ ਦਾ ਇਕੱਲਾ ਲਾਲ ਅੱਖ ਰਹਿੰਦਾ ਸੀਗਾ, ਪੀਲੇ ਜਾਂ ਜਾਵੇ ਜੂਵੇ ਹੋਰ ਨਹੀਂ ਕੋਈ ਨਿਕਲਦਾ ਉਹਨਾਂ ਚੋਂ?
ਕਿਵੇਂ?
ਜਿਹੜੇ ਆਪਣੇ ਪੰਚਾਇਤੀ ਕੁੱਕੜ ਸੀਗੇ, ਰੰਗ ਇਕੱਲੇ ਲਾਲ ਅੱਖ ਸੀ, ਪੀਲਾ ਪੂਲਾ ਜਾਂ ਕੋਈ ਹੋਰ ਰੰਗ ਨਹੀਂ ਨਿਕਲਦਾ ਸੀ ਉਹਨਾਂ 'ਚ?
ਨਹੀਂ, ਉਹ ਇਹਦਾ ਤਾਂ ਲਾਲ ਹੀ ਸੀਗਾ, ਹੁਣ ਹੋ ਸਕਦਾ ਕੋਈ ਬੱਚੇ ਬੁੱਚੇ ਨਹੀਂ ਕਢਾਏ ਮੈਂ।
ਅੱਛਾ, ਤੁਸੀਂ ਬੱਚੇ ਨਹੀਂ ਕਰਾਏ ਉਹਨਾਂ ਦੇ?
ਨਾ।
ਠੀਕ ਹੈ ਜੀ। ਤੇ ਜਿਹੜੇ ਬਾਪੂ ਜੀ ਤੁਹਾਡੇ ਸਮੇਂ 'ਚ ਕੁੱਕੜ ਲੜਦੇ ਸੀ ਉਹਨਾਂ ਟਾਈਮਾਂ 'ਚ ਤੇ ਹੁਣ ਦੇ ਕੁੱਕੜਾਂ 'ਚ ਕੋਈ ਫਰਕ ਹੈਗਾ ਇਹਨਾਂ 'ਚ?
ਫਰਕ ਬਈ ਲੜਾਈ ਦਾ ਹੀ ਹੈ।
ਹਾਂਜੀ, ਪਹਿਲਾਂ ਦੀ ਗੇਮ ਕਿਹੋ ਜਿਹੀ ਸੀ ਇਹਨਾਂ ਦੀ?
ਆਪਣੇ ਬਾਘੇ ਵਾਲੇ ਦੇ ਕੋਲੇ ਪਿੰਡ ਆ, ਉੱਥੋਂ ਲਿਆ ਉਹ ਲੜਾਉਣ ਵਾਸਤੇ।
ਅੱਛਾ ਜੀ।
ਤੇ ਜਿਹੜਾ ਲਿਆਇਆ ਸੀ ਉਹਦਾ ਬਾਈ ਵੇਖਾਂਗੇ ਐਤਕੀਂ ਵੀ ਤੇਰਾ ਕੁੱਕੜ ਕੁੱਟਦਾ ਹੈ ਤੇ ਅਸੀਂ ਤੈਨੂੰ ਤੇਰੇ ਕੁੱਕੜ ਨੂੰ ਕੁੱਟ ਕੇ ਜਾਣਾ। ਮੈਂ ਕਿਹਾ ਇਹ ਤਾਂ ਮੌਕਾ ਦੱਸੂਗਾ।
ਅੱਛਾ ਜੀ।
ਸੀ ਵੀ ਉੱਚਾ ਉਹ। ਬਾਘੇ ਵਾਲੇ ਦੇ ਨਾਲ ਹੀ ਆ ਪਿੰਡ, ਮਸ਼ਹੂਰ ਹੈ।
ਹੂੰ।
ਤੇ ਆਹ ਠੀਕ ਹੈ। ਹੁਣ ਤੇਰੇ ਵਾਲੀ ਗੱਲ, ਉਹ ਉੱਚਾ ਵੀ ਸੀਗਾ ਤੇ ਲੜਾਈ ਵੀ ਉਹਦੀ ਚਾਰ ਪੰਜ ਪੈਰ ਇਕੱਠੇ ਹੀ ਮਾਰਦਾ ਸੀ।
ਅੱਛਾ ਜੀ।
ਇਹਨੇ ਮਾਰਨਾ ਜਦੋਂ ਆਪਦੇ ਦਾਅ 'ਤੇ ਮੂੰਹ ਪਾ ਕੇ ਟਿਕਾ ਕੇ ਅਗਲੇ ਦੀਆਂ ਝੱਲ ਲੈਣੀਆਂ।
ਅੱਛਾ ਜੀ।
ਆਪ ਫਿਰ ਖੱਬੀ ਫੱਟੀ 'ਤੇ ਹੇਠੋਂ ਮੂੰਹ ਪਾ ਕੇ ਝਿਜਕ ਲੈਣਾ।
ਅੱਛਾ ਜੀ।
ਉਹ ਜਿਹੜੀ ਮਾਰੀ ਉਹਨੇ ਨਾ, ਉਹ ਦੋ ਤਿੰਨ ਕੁ ਝੱਲਦਾ ਮਗਰੋਂ। ਜਿਹੜੀ ਇੱਥੋਂ ਮੂੰਹ ਪਾ ਕੇ ਮਾਰੀ, ਉਹਦੀ ਧੌਣ ਹਿਲਾ ਦਿੰਦਾ ਸੀ।
ਕੰਮ ਕਰਨੋਂ ਹਟ ਜਾਂਦੀ।
ਤੇ ਜਦੋਂ ਦੋ ਕੁ ਵਾਰੀ ਐਂ ਉੱਥੋਂ ਪਾ ਕੇ ਡਾਊਨ ਕਰਦਾ ਕੁੱਕੜ ਅਗਲਾ, ਤਾਂ ਫਿਰ ਊਂ ਹੀ ਅੱਧਾ ਰਹਿ ਜਾਂਦਾ।
ਹਾਂਜੀ।
ਇਹ ਅਗਲੇ ਦੀਆਂ ਝੱਲ ਲੈਂਦਾ ਸੀ, ਕੁੱਟਣੋਂ ਵੀ ਤਗੜਾ ਸੀ।
ਕੁੱਟ ਖਾਣ ਨੂੰ ਵੀ ਸ਼ੇਰ ਤੇ ਕੁੱਟਣ ਨੂੰ ਵੀ।
ਹਾਂ, ਤੇ ਆਪ ਜਿਹੜੀ ਮਾਰਨੀ ਉਹਨੇ, ਫਿਰ ਅਗਲਾ ਨਹੀਂ ਝੱਲਦਾ ਸੀ।
ਅੱਛਾ ਜੀ, ਜਿਹੜਾ ਤੇ ਇਹ ਕੁੱਟ ਖਾ ਗਿਆ ਖਾ ਗਿਆ, ਪਰ ਜਿਹੜੀ ਇਹਨੇ ਮਾਰੀ ਮੂਹਰਲਾ ਕੁੱਕੜ ਨਹੀਂ ਝੱਲਦਾ ਸੀ।
ਨਾ, ਉਹਨੂੰ ਮਤਲਬ ਗੱਲ ਕੀ ਆਹ ਤੈਨੂੰ ਮੈਂ ਦੱਸੀ ਹੈ ਵੀ ਹੇਠੋਂ ਮੂੰਹ ਪਾ ਕੇ ਝਿਜਕ ਕੇ ਫਿਰ ਆਪ ਜਿਹੜੀ ਇਹ ਮਾਰਨੀ ਨਾ ਘੁੱਕ ਕੇ ਉੱਤੋਂ ਦੀ।
ਅੱਛਾ ਜੀ।
ਤਾਂ ਮਤਲਬ ਅੱਧੀ ਰਹਿ ਜਾਂਦੀ।
ਠੀਕ ਹੈ ਜੀ।
ਇਹ ਵੀ ਉਹਦੀ ਲੜਾਈ ਵੇਖ ਕੇ ਮੈਂ ਚੱਕ ਕੇ ਲਿਆਇਆ, ਸੱਥ 'ਚ ਸੋਫੀ ਬੰਦੇ ਕੋਲੇ ਸੀ।
ਅੱਛਾ ਜੀ। ਇਹ ਇੱਕ ਗੱਲ ਆਪਾਂ ਆਮ ਹੀ ਸੁਣਦੇ ਹਾਂ ਜੀ, ਜਿਹੜੇ ਕਹਿੰਦੇ ਪੰਚਾਇਤੀ ਕੁੱਕੜ ਆ, ਇਹਨਾਂ ਦੀ ਜਿੰਨੀ ਕੁੱਟ ਪੈਂਦੀ ਹੈ, ਪੈਰ ਪੈਂਦਾ, ਓਨਾ ਬੜਾ ਲੜਦੇ ਆ।
ਹਾਂ। ਉਹ ਨਹੀਂ, ਉਹ ਮੈਂ ਤੈਨੂੰ ਤਾਂ ਹੀ ਆਹੁੰਦਾ ਨਾ ਵੀ ਉਹ ਘਗਿਆਣੇ ਵਾਲਾ ਸਾਂਭਿਆ।
ਅੱਛਾ ਜੀ।
ਤੇ ਉਹਨੂੰ ਉਹਨੇ ਮਤਲਬ ਇੱਕ ਨਾ ਗਿਣਨੀ ਸੀ।
ਅੱਛਾ ਜੀ।
ਸੱਥ ਦਾ ਇਕੱਠੇ ਹੋ ਗਏ ਮੰਡੀਰ ਵੀ। ਤੇ ਉਹਨੇ ਤਾਂ ਉਹ ਸਾਂਭਦਾ ਜਿਹੜਾ ਛੱਡਤਾ। ਤੇ ਉਹ ਪੱਪੀ ਨੂੰ ਆਂਹਦੇ ਵੀ ਤੂੰ, ਉਹ ਆਂਹਦਾ ਮੈਂ ਤਾਂ ਯਾਰ ਇਹ ਫਿਰਦਾ ਹੈ, ਤੇ ਤੂੰ ਬਾਈ ਵੇਖ ਲੈ, ਲੈ ਜਾਣਾ ਤਾਂ ਲੈ ਜਾ। ਮੈਂ ਉਹ ਚੱਕ ਲਿਆ।
ਅੱਛਾ ਜੀ।
ਮੈਂ ਚੱਕ ਕੇ ਸਾਂਭਿਆ ਤੇ ਲੜਾਈ ਉਹਦੀ ਠੀਕ ਸੀਗੀ ਗੱਲ, ਤੇ ਬਾਜ਼ੀਆਂ ਵੀ ਚਾਰ ਜਿੱਤ ਗਿਆ ਉਹ। ਤੇ ਇੱਥੇ ਜੰਡ ਵਾਲੇ ਲੜਾਇਆ, ਚੌਥੀ ਬਾਜ਼ੀ ਸੀ, ਹਾਂ।
ਅੱਛਾ, ਚੌਥੀ ਜੰਡ ਵਾਲੇ ਲੜਿਆ।
ਜੰਡ ਵਾਲੇ, ਤੇ ਉਹ ਸੀਗਾ ਬਾਘੇ ਵਾਲੇ ਕੋਲੇ ਪਿੰਡ ਆ, ਉੱਥੋਂ ਆਉਂਦਾ ਕੁੱਕੜ ਉਹ। ਉਹ ਜੰਟਾ ਆਹ ਮਚਾਕੀ ਵਾਲਾ।
ਅੱਛਾ ਜੀ।
ਆਂਹਦਾ ਬਾਈ ਐਤਕੀਂ ਨਹੀਂ ਨਿਕਲਦਾ ਤੂੰ।
ਅੱਛਾ ਜੀ।
ਮੈਂ ਕਿਹਾ ਚੱਲ ਠੀਕ ਹੈ। ਉਹ ਹੁਣ ਚਾਰ ਪੰਜ ਮਾਰੇ, ਇਹ ਝੱਲ ਗਏ ਤੇ ਸੋਜ ਵੀ ਆ ਜਾਂਦੀ ਸੀ।
ਅੱਛਾ ਜੀ।
ਅੱਖਾਂ 'ਤੇ। ਅੱਖ ਕਾਲੀ ਬੌਰੀਆ ਸੀਗਾ, ਉਹ ਸਾਡੇ ਨਾਲ ਹੀ ਸੀ।
ਚੇਤ ਸਿੰਘ ਵਾਲੇ?
ਹਾਂ।
ਠੀਕ ਹੈ ਜੀ।
ਉਹਨੇ ਉਹ ਜਦੋਂ ਸੋਜ ਆ ਗਈ ਤੇ ਅੱਖ ਤਾਕ ਕੇ, ਖਿੱਚ ਕੇ ਤੇ ਛੱਡਿਆ ਨਾ ਜਦੋਂ, ਤੇ ਜਿੰਨੀ ਕੁ ਉਹਦੀ ਨਿਗਾਹ ਕੰਮ ਕਰਦੀ ਸੀ, ਪਾ ਕੇ ਮੂੰਹ ਜਦੋਂ ਉੱਥੋਂ ਉਹਨੇ ਮਾਰੀ ਨਾ ਉਹਦੇ, ਤੇ ਆ ਖਾਰਕ ਬੀਜੀ ਕੱਢ ਦਿੱਤੀ।
ਅੱਛਾ ਜੀ, ਕੰਡਾ ਆਰ ਪਾਰ ਕੱਢਤਾ।
ਖੂਨ ਹੀ ਨਹੀਂ ਬੰਦ ਹੋਇਆ ਉਹਨਾਂ ਤੋਂ, ਜ਼ੋਰ ਲਾ ਕੇ।
ਅੱਛਾ ਜੀ।
ਨਾਲ ਹੀ ਕੱਟੀ ਗਈ।
ਨਾਲ ਹੀ ਕੱਟਤੀ ਮੈਂ।
ਇਹ ਨਹੀਂ ਦੀਂਹਦਾ ਨਹੀਂ ਸੀਗਾ, ਅੱਖ ਤਾਕ ਕੇ ਜਦੋਂ ਛੱਡਿਆ, ਓਨੀ ਕੁ ਨਿਗਾਹ ਕੰਮ ਕਰਦੀ ਸੀ। ਤੇ ਉਹੋ ਹੀ ਉਹ ਵੇਖਿਆ ਹੁਣ ਵੀ ਏਦੋਂ ਹੱਦ ਕੋਈ ਨਹੀਂ ਗੀ। ਖਾਰ ਕਰਦੀ ਵੀ ਸੀ।
ਕੁੱਕੜ ਨੇ ਮਤਲਬ ਇੰਨੇ ਕੁ ਚ ਰਿਜ਼ਲਟ ਦਿਖਾ ਤਾ ਆਪਦਾ।
ਪੂਰਾ ਬਈ ਮੰਨ ਕੇ ਬਹਿ ਜਾਂਦੇ ਸੀ।
ਲੜਾਈ ਤਾਂ ਵੱਧ ਹੀ ਸੀ ਲੜਾਈ ਦਾ।
ਬਹੁਤ ਮਸ਼ਹੂਰ ਕੁੱਕੜ ਸੀ। ਮਗਰੋਂ ਕਾਣਾ ਹੋ ਗਿਆ।
ਅੱਛਾ ਜੀ।
ਕਾਣਾ ਹੋਇਆ, ਉਹ ਛੱਡਤਾ ਰਿਸ਼ਤੇਦਾਰਾਂ ਕੋਲੇ।
ਅੱਛਾ ਜੀ।
ਉੱਥੋਂ ਭੈਣ ਨੇ ਲੈ ਗਏ ਠੱਗੀ ਮਾਰ ਕੇ ਸੂਫੀ ਬੰਦਿਆਂ ਕੋਲੋਂ।
ਜਿਹੜੀ ਪਹਿਲੀ ਬਾਜੀ ਸੀ ਤੇ ਪਹਿਲੀ ਬਾਜੀ ਕਿਹੜੇ ਪਿੰਡ ਲੜਿਆ ਸੀਗਾ ਜੀ ਉਹ?
ਪਹਿਲੀ ਵਾਰੀ ਕੰਮਿਆਂ ਨੇ ਲੜਿਆ ਸੀ।
ਕਿਹੜੀ ਪਾਰਟੀ ਨਾਲ ਲੜਿਆ ਸੀਗਾ ਉਹ?
ਦੋ ਹੀ ਪਾਰਟੀਆਂ ਹੁੰਦੀਆਂ ਸੀ ਪਹਿਲਾਂ
ਅੱਛਾ, ਪਹਿਲਾਂ ਦੋ ਪਾਰਟੀਆਂ ਹੀ
ਆਹ ਸ਼ੇਰ ਕੇ,
ਵੀ, ਸ਼ੇਰ ਦੀ ਤੇ
ਸੀ।
ਸ਼ੇਰ ਕੇ
ਆਤਮਾ ਦੀ। ਦੋ ਪਾਰਟੀਆਂ ਹੁੰਦੀਆਂ ਸੀ। ਉਹਨਾਂ ਟਾਈਮ ਹੀ ਬਾਪੂ ਨੇ ਲੜਾਇਆ ਜਿੰਨਾ ਟਾਈਮ ਆਤਮਾ ਸੀ, ਉਦੋਂ ਬਾਅਦ
ਉਦੋਂ ਬਾਅਦ ਨਹੀਂ ਲੜਾਏ।
ਸ਼ੇਰ ਤੇ ਆਤਮਾ ਸਾਡੇ ਕਣੀ ਸੀ।
ਬਸ ਇਹਨੇ ਹੋਰ ਨਾਲ ਤਾਂ ਲੜਾਇਆ ਹੀ ਨਹੀਂ ਬਸ।
ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀ, ਬਾਪੂ ਆਤਮਾ ਮਿੱਡੂ ਮਾਨ ਤੇ ਬਾਪੂ ਸ਼ੇਰ ਦੀ।
ਹਾਂ। ਹਾਂ, ਹੁਣ ਤਾਂ ਬਾਹਲੀਆਂ ਨਾ ਇਹ, ਉਦੋਂ ਬਾਅਦ ਨਹੀਂ ਇਹ ਹੁਣ ਚੱਲ ਵੀ ਉਦੋਂ ਬਾਅਦ ਕੋਈ ਲੜਾਈ ਵੀ ਨਹੀਂ ਚੱਜ ਨਾਲ ਕੁੱਕੜ।
ਹੁਣ ਤਾਂ ਬਹੁਤ ਪਾਰਟੀਆਂ ਹੋ ਗਈਆਂ।
ਹਾਂ, ਅੱਗੇ ਦੋ ਪਾਰਟੀਆਂ ਤੋਂ ਪਾਸੇ ਕੋਈ ਨਹੀਂ ਸੀਗਾ।
ਦੂਸਰ ਦੂਸਰ ਲੜ ਜਾਂਦੇ ਕੁੱਕੜ, ਦੂਜੇ ਦਿਨ ਲੜਦੇ।
ਹਾਂਜੀ, ਉਹ ਦੂਸਰੇ ਤੀਸਰੇ ਜਾਂਦੇ ਸੀ ਤਾਂ ਆਰਾਮ ਨਾਲ, ਹੁਣ ਤਾਂ ਬਹੁਤ ਫਰਕ ਪੈ ਗਿਆ।
ਹਾਂ,
ਤੇ ਬਾਪੂ, ਜਿਹੜੇ ਤੁਹਾਡੇ ਸਮੇਂ 'ਚ ਕੁੱਕੜ ਉਦੋਂ ਲੜਦੇ ਸੀਗੇ, ਉਹਨਾਂ ਦੀ ਲੜਾਈ ਦਾ ਕਿਵੇਂ ਸਿਸਟਮ ਸੀ? ਮੱਠੇ ਲੜਦੇ ਸੀ, ਹੁਣ ਵਾਲੇ ਤੇਜ਼ ਹੋ ਗਏ?
ਨਹੀਂ, ਤੇਜ਼ ਤਾਂ ਉਦੋਂ ਵੀ ਸੀਗੇ, ਬਾਕੀ ਲੜਾਈ ਅੱਡੋ ਅੱਡੀ ਸੀ।
ਅੱਛਾ ਜੀ।
ਹੁਣ ਤੇਜ਼ ਵੀ ਮਤਲਬ ਉਹ ਜੇ ਤੇਜ਼ ਨੂੰ ਅੱਗੋਂ ਛੱਡਿਆ, ਉਹ ਬਰਾਬਰ 'ਤੇ ਰਹਿ ਗਏ।
ਹੁਣ ਤਾਂ ਦਵਾਈਆਂ ਨਾਲ ਤੇਜ਼ ਬਣਦੇ ਆ।
ਅੱਛਾ ਜੀ।
ਇਹਦੀ ਲੜਾਈ ਜਿਹੜੀ ਸੀਗੀ, ਇਹ ਮਤਲਬ ਇੱਥੋਂ ਕੁੱਕੜ ਨੂੰ ਕੰਨੋਂ ਕਰਦਾ ਸੀ।
ਅੱਛਾ ਜੀ।
ਵੀ ਇੱਥੋਂ ਖੱਬੀ ਫੱਟੀ 'ਤੇ ਮੂੰਹ ਜਦੋਂ ਪਾ ਕੇ ਤੇ ਘੁੱਕ ਕੇ ਆਪ ਦੂਜੇ ਪਾਸੇ ਜਾ ਪੈਣਾ ਤੇ ਅਗਲੇ ਦੀ ਇਹ ਜਿਹੀ ਸੱਟ ਪੈਂਦੀ ਸੀ, ਗੱਲ ਝੱਲਦਾ ਹੀ ਨਹੀਂ ਸੀ।
ਕੁੱਕੜ ਨੂੰ ਖਤਮ ਕਰਨ ਵਾਲਾ ਪੈਰ ਹੀ ਮਾਰਦਾ ਸੀ ਉੱਥੋਂ।
ਖਤਮ ਮਾਰਾ, ਦੋ ਤਿੰਨ ਪੈਰ ਮਸਾਂ ਚੱਲਦੇ ਸੀ।
ਅੱਛਾ ਜੀ।
ਜਦੋਂ ਪਹਿਲਾ ਮਾਰਿਆ ਚੱਕ ਲਏ, ਦੂਜੇ 'ਚ ਕੋ ਬਾਹਰ, ਤੀਜੇ 'ਚ ਫੇਰ ਜਦੋਂ ਮਾਰਿਆ, ਫੇਰ ਭੱਜ ਜਾਂਦੇ ਆ।
ਠੀਕ ਹੈ ਜੀ। ਆਪਦੇ ਸਮੇਂ 'ਚ ਪੂਰੇ ਨਾਮੀ ਕੁੱਕੜ ਰਹੇ ਇਹ। ਹੁਣ ਵੀ ਹੈਗੇ ਲੋਕਾਂ ਕੋਲੇ ਕਿ ਹੁਣ ਕ੍ਰੋਸ ਹੋ ਕੇ ਨਸਲਾਂ ਹੋਰ ਥੋੜਾ ਫਰਕ ਪੈ ਗਿਆ?
ਹਾਂ,
ਨਹੀਂ ਹੈਗੇ ਕੁੱਕੜ।
ਹੈਗੇ ਵਾਲੇ ਲੋਕਾਂ ਕੋਲੇ ਕੁੱਕੜ?
ਨਹੀਂ, ਕਿਸੇ ਕੋਲੇ ਨਹੀਂ, ਲੋਕਾਂ ਕੋਲੇ ਨਹੀਂ।
ਹੈਗੇ, ਹੁਣ ਵਿਰਲੇ ਆ।
ਹਾਂਜੀ।
ਆ ਸਾਡੇ ਕੋਲੇ ਉਹੀ ਆ, ਉਹਨਾਂ ਦੀ ਹਾਈਟ ਘੱਟ ਗਈ ਕਿਉਂਕਿ ਬਲੱਡ ਇਨਬਰੀਡਿੰਗ ਹੋਏ ਪਏ ਆ।
ਉਹ ਬਾਰੇ ਕੋਲੇ ਹੈਗੇ ਆ,
ਇਨਬਰੀਡਿੰਗ, ਠੀਕ ਹੈ ਜੀ, ਬਲੱਡ ਬਲੂਡ ਦਾ ਫਰਕ।
ਬਾਰੇ ਉਹਦੇ ਕੇ ਉਹਨਾਂ ਦੇ ਹੈਗੇ ਆ।
ਅੱਛਾ, ਬਾਪੂ ਬਾਰੇ ਕਹਾਣੇ ਹੈਗੇ ਆ।
ਉਹਨਾਂ ਕੋਲੇ ਪੁਰਾਣੇ ਆਪਦੇ ਆ, ਉਹਨਾਂ ਕੋਲੇ ਆਪਦੀ ਨਸਲ ਆ।
ਉਹਨਾਂ ਕੋਲ ਹੋਰ ਬਲੱਡ ਲਾਈਨ।
ਹਾਂ, ਸਾਡੇ ਕੋਲੇ ਵੀ ਆਪਦੇ ਹੈਗੇ, ਸਾਡੇ ਹਾਈਟ ਥੋੜ੍ਹੇ ਜਿਹੇ ਘੱਟ ਗਏ।
ਕਿਉਂਕਿ ਇਨ ਬਰੀਡਿੰਗ ਹੋ ਗਿਆ।
ਕੱਦ ਦਾ ਫਰਕ ਪੈ ਗਿਆ। ਹਾਂ, ਇਨ ਬਰੀਡਿੰਗ ਤਾਂ ਥੋੜ੍ਹਾ ਹੋ ਹੀ ਜਾਂਦਾ, ਕ੍ਰੋਸ ਤਾਂ ਕਰਨੇ ਪੈਂਦੇ ਨਾ ਫਿਰ।
ਹਾਂ, ਹੁਣ ਅਸੀਂ ਕਰੀ ਜਾਂਦੇ ਕ੍ਰਾਸ।
ਠੀਕ ਹੈ।
ਆ ਜਾਂਦਾ ਕੋਈ ਕੰਮ ਅੱਗੋਂ ਚੰਗਾ ਕਰਦਾ ਅਤੇ ਉਹਨੂੰ ਨਾਲ ਦਾ ਸਾਰੇ ਤਾਂ ਨਹੀਂ ਹੁੰਦੇ।
ਹਾਂਜੀ।
ਅਤੇ ਮੈਂ ਉਹ ਲੜਾਈ ਵੇਖ ਕੇ ਕੁੱਕੜ ਨੂੰ ਉਹਨੂੰ ਸਾਂਭ ਲਿਆ।
ਅੱਛਾ ਜੀ।
ਕੋਈ ਪਹਿਲਾਂ ਆਏ ਵੀ ਨਹੀਂ ਸੀ, ਸੀ ਵੀ ਉਹ।
ਪਹਿਲਾਂ ਵੀ ਹਾਥੀ ਹੁੰਦਾ, ਪਹਿਲਾਂ ਬਾਪੂ ਕੋਲੇ ਹੁੰਦਾ ਸੀ ਇੱਕ ਪੀਲਾ ਕੁੱਕੜ ਹੁੰਦਾ ਸੀ, ਉਹ ਵੀ ਤਿੰਨ ਬਾਜ਼ੀਆਂ ਵਧਿਆ ਸੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਇਹ ਆਇਆ ਪੰਚਾਇਤੀ।
ਅੱਛਾ, ਬਾਪੂ ਨਾਲ ਉਸ ਤੋਂ ਪਹਿਲਾਂ ਕੁੱਕੜ ਸੀਗਾ ਇੱਕ ਹੋਰ?
ਹਾਂ, ਇਹ ਪੀਲਾ ਕੁੱਕੜ ਹੁੰਦਾ ਸੀਗਾ।
ਅੱਛਾ ਜੀ, ਪੰਚਾਇਤੀ ਬਾਅਦ 'ਚ ਆਇਆ।
ਉਹ ਬਾਰੇਗਾ ਕੋਲੋਂ ਲਿਆਂਦਾ, ਉਹਨਾਂ ਦਾ ਹੀ।
ਹਾਂ, ਉਹ ਵੀ, ਹਾਂ, ਉਹ ਬਾਰੇ ਉਹ ਫੱਟੜ ਸੀਗਾ, ਥੋੜ੍ਹਾ ਜਿਹਾ ਜ਼ਖਮੀ ਸੀ।
ਅੱਛਾ ਜੀ।
ਇਹਨੇ ਸਾਂਭਿਆ ਸੀ। ਮੈਂ ਤਿੰਨ ਬਾਜ਼ੀਆਂ ਉਹ ਵਧਿਆ, ਉਹਦੀ ਵੀ ਲੜਾਈ ਆਈ ਸੀ। ਪਹਿਲਾਂ ਉਹਨੇ ਠੰਡਾ ਲੜਨਾ, ਮਗਰੋਂ ਪੈਰ ਉਹਨੇ ਪੱਕੇ ਖੇਡਣੇ।
ਮੈਂ ਰਿਕਾਰਡ ਤੁਹਾਡੇ ਕੁੱਕੜ ਤਿੰਨ ਤਿੰਨ ਚਾਰ ਚਾਰ ਬਾਈਆਂ ਲੜੇ ਹੋਏ ਆ।
ਲੜੇ ਆ, ਜਿੱਤੇ ਆ, ਬਾਜੀ ਨਹੀਂ ਹਰਿਆ ਇੱਕ ਬਾਜੀ।
ਹਾਂ।
ਮਗਰੋਂ ਜਦੋਂ ਇਹ ਵੱਜ ਗਿਆ ਕੁੱਕੜ।
ਕਈ ਬੰਦੇ ਸੁਣਨ ਤੇ ਆਉਂਦਾ ਨਾ ਵੀ ਕਹਿੰਦੇ ਹੁਣ ਤਾਂ ਪਾਣੀ ਨਿੱਕੇ ਹੋ ਗਏ, ਅੱਧੇ ਅੱਧੇ ਘੰਟੇ ਦੇ ਆ, ਪਹਿਲਾਂ ਪਾਣੀ ਘੰਟੇ ਦਾ ਹੁੰਦਾ ਸੀਗਾ।
ਨਹੀਂ, ਮੂੰਹ ਦਾ ਇਕੱਲੇ ਮੂੰਹ ਦਾ
ਨਹੀਂ ਨਹੀਂ, ਮੂੰਹ ਨਾਲ ਘੰਟੇ ਦਾ ਹੁੰਦਾ ਸੀ
ਪਾਣੀ
ਹੁੰਦਾ ਸੀ।
ਅਤੇ ਦੂਜਾ ਸੱਤ
ਇੰਨਾ ਹੀ ਸੀਗਾ, ਪਾਣੀ ਤਾਂ ਅੱਧੇ ਘੰਟੇ ਦਾ ਸੀਗਾ।
ਪਾਣੀ ਅੱਧੇ ਘੰਟੇ।
ਪਾਣੀ ਅੱਧੇ ਘੰਟੇ ਦੇ।
ਸੱਤੇ ਪਾਣੀ ਅੱਧੇ ਘੰਟੇ ਤੇ, ਇਕੱਲਾ ਮੂੰਹ ਵਾਲਾ ਘੰਟੇ ਦਾ ਸੀ।
ਹਾਂ, ਜਿਹੜਾ ਮੂੰਹ ਦੇ ਪਾਣੀ ਦਾ, ਮੂੰਹ ਦੇ ਦੋ ਪਾਣੀ ਹੁੰਦੇ ਸੀ।
ਠੀਕ ਹੈ ਜੀ, ਮੂੰਹ ਦਾ ਪਾਣੀ ਘੰਟੇ ਦਾ ਸੀ। ਇੱਕ ਬਾਪੂ ਜੀ, ਕੁੱਕੜ ਚਿੱਟੀ ਅੱਖ ਦਾ ਜਿਹੜਾ ਹੁੰਦਾ ਉਹਨੂੰ ਆਪਣੇ ਬੰਦੇ ਬਹੁਤ ਚੰਗਾ ਮੰਨਦੇ ਆ, ਤੇ ਜੇ ਕਈ ਵਾਰ ਕੁੱਕੜ ਲਾਲ ਡੋਰਿਆਂ ਵਾਲੀ ਅੱਖ ਦਾ ਆ ਗਿਆ ਜਾਂ ਪੀਲੀ ਅੱਖ ਦਾ ਆ ਗਿਆ, ਉਹ ਚੰਗੇ ਹੁੰਦੇ ਜਾਂ ਨਹੀਂ ਹੁੰਦੇ?
ਉਹ ਨਹੀਂ, ਇਹ ਤਾਂ ਵਾਧੂ ਗੱਲ ਹੈ।
ਇਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਜੀ, ਕੁੱਕੜ ਉਹ ਵੀ ਚੰਗੇ ਹੁੰਦੇ।
ਕੁੱਕੜ ਦੀ ਤਾਂ ਲੜਾਈ ਦੀਂਹਦੀ ਹੁੰਦੀ ਆਪਾਂ ਨੂੰ, ਚਾਹੇ ਪੀਲੀ ਹੋਵੇ ਚਾਹੇ ਚਿੱਟੀ ਹੋਵੇ, ਪੈਰਾਂ ਦੀ ਲੜਾਈ 'ਤੇ ਮੁੱਕਣੀ ਹੈ।
ਗੱਲ ਪੈਰਾਂ 'ਤੇ ਮੁੱਕਣੀ ਆ।
ਹੁਣ ਪੀਲੀ ਵਾਲਾ ਉਹ ਇੱਕ ਨੂੰ ਉਹ ਕੁੱਟ ਗਿਆ, ਦੂਜਾ ਉਦੋਂ ਤਕੜਾ ਆ ਗਿਆ ਤਾਂ ਉਹਨੂੰ ਨਹੀਂ ਨਾ ਕੁੱਟ ਸਕਦਾ।
ਬਿਲਕੁਲ ਜੀ।
ਅੱਖ ਉੱਖ ਦਾ ਕੋਈ ਫਰਕ ਨਹੀਂ।
ਤੇ ਜਿਹੜੇ ਪਾਣੀਆਂ ਵਾਲੀ ਖੇਡ ਆ ਬਾਪੂ ਜੀ, ਆਪਣੇ ਤਾਂ ਥਾੜ 'ਚ ਚੱਲਦੇ, ਮਤਲਬ ਕਿੰਨਾ ਕੁ ਸਮਾਂ, ਕਿੰਨੀ ਕੁ ਪੁਰਾਣੀ ਖੇਡ ਹੈ ਇਹ?
ਇਹ ਪੁਰਾਣੀ ਖੇਡ ਦਾ ਸਾਡੇ ਪਿੰਡ ਦਾ, ਸਾਡੇ ਬਜ਼ੁਰਗ 100 ਸਾਲ ਤੋਂ ਵੀ ਉੱਤੇ ਹੋ ਗਏ ਹੋਏ।
ਖੇਡ ਪੁਰਾਣੀ ਤਾਂ ਬਹੁਤ ਜ਼ਿਆਦਾ ਹੋ ਗਈ,
ਬਾਹਲੀ ਜ਼ਿਆਦਾ ਪੁਰਾਣੀ ਹੈ।
ਬਾਹਲੇ ਇੱਧਰੋਂ ਵੀ ਘੁਗਿਆਣੀ ਦਾ ਸਾਡੇ ਪਿੰਡ ਦਾ ਹੀ ਉੱਥੇ ਰਹਿੰਦਾ, ਉਹਨੂੰ ਸ਼ੌਂਕ ਸੀਗਾ।
ਬਹੁਤ ਜ਼ਿਆਦਾ ਪੁਰਾਣੀ ਹੈ।
ਅਤੇ ਇਹ ਸਾਡੇ ਪਿੰਡ ਵਾਲਿਆਂ ਕੋਲ ਤਾਂ ਦੋ ਪੀੜ੍ਹੀਆਂ, ਦੋ ਤਿੰਨ ਪੀੜ੍ਹੀਆਂ ਦੀ ਸ਼ੌਂਕ ਹੈ।
ਪੁਰਾਣੇ ਮੁਸਲਮਾਨਾਂ ਦਾ ਸ਼ੌਂਕ ਆ।
ਹਾਂ,
ਮੁਸਲਮਾਨਾਂ ਦਾ ਸ਼ੌਂਕ ਹੈ,
ਹਾਂ, ਸਾਡੇ ਪਿੰਡ ਦੇ ਵਿੱਚ ਮੁਸਲਮਾਨ ਸੀ, ਉਦੋਂ ਤੋਂ ਚੱਲਦਾ, ਵੰਡ ਤੋਂ ਪਹਿਲਾਂ।
ਵੰਡ ਤੋਂ ਪਹਿਲਾਂ ਦਾ ਕੰਮ ਚੱਲਿਆ ਹੁੰਦਾ ਹੈ
ਤੇ ਬਾਪੂ ਦੇ ਡੈਡੀ ਨੂੰ ਵੀ ਗਾਂਹ ਸ਼ੌਂਕ ਸੀਗਾ।
ਮੁਸਲਮਾਨਾਂ ਦਾ ਬਾਪੂ ਜੀ ਯਾਦ ਹੈ। ਅੱਛਾ ਜੀ। ਮਤਲਬ ਤੁਹਾਡੇ ਪੀੜ੍ਹੀ ਦਰ ਪੀੜ੍ਹੀ ਚੱਲਿਆ ਆਉਂਦਾ ਸ਼ੌਂਕ ਹੈ, ਖਾਨਦਾਨੀ ਸ਼ੌਂਕ ਚੱਲਿਆ ਆਉਂਦਾ।
ਪੀੜ੍ਹੀ ਦਰ ਪੀੜ੍ਹੀ ਦਾ ਚੱਲਦਾ।
ਇੱਕ ਬਾਪੂ ਜੀ, ਹੁਣ ਪਾਕਿਸਤਾਨ ਜਦੋਂ ਬਣਨ ਤੋਂ ਪਹਿਲਾਂ ਦੇ ਇੱਧਰ ਕੁੱਕੜ ਸੀਗੇ ਤੇ ਬੰਦਾ ਸੀ ਨਵਾਬ, ਨਵਾਬ ਨਾਂ ਦਾ ਬੰਦਾ ਸੀਗਾ, ਇੱਧਰੋਂ ਕੁੱਕੜ ਲੈ ਗਿਆ ਪਾਕਿਸਤਾਨ 'ਚ। ਉਹ ਤੁਹਾਡੇ ਸਮੇਂ ਤੋਂ ਪਹਿਲਾਂ ਦਾ ਕਿ ਤੁਹਾਡੇ ਸਮੇਂ ਦਾ ਸੀ?
ਪਹਿਲਾਂ ਪਹਿਲਾਂ
ਪਹਿਲਾਂ ਦਾ ਸੀਗਾ। ਤੁਹਾਨੂੰ ਕੁਛ ਇਲਮ ਹੈਗਾ ਉਹਨਾਂ ਬਾਰੇ?
ਨਹੀਂ, ਉਹਦੇ ਬਾਰੇ ਕੋਈ ਜਾਣਕਾਰੀ,
ਠੀਕ ਹੈ ਜੀ। ਉਹ ਕੁੱਕੜ ਉਹਨਾਂ ਨੇ
ਉਹਦੇ ਬਾਰੇ ਜਾਣਕਾਰੀ ਹੋ ਸਕਦੀ ਹੈ ਬਾਰੇ ਨੂੰ ਹੋਵੇ,
ਬਾਪੂ ਬਾਰੇ ਨੂੰ। ਠੀਕ ਹੈ।
ਉਦੋਂ ਦੱਸ ਦੂਗਾ।
ਜਾ ਵੜੇ ਗਏ।
ਤੇ ਇੱਕ ਹੋਰ ਸੀਗੇ ਅਲੀ ਮੰਨਾ ਕਹਿੰਦੇ ਜਿਨ੍ਹਾਂ ਨੂੰ, ਉਹਨਾਂ ਬਾਰੇ ਕੁਝ ਪਤਾ ਤੁਹਾਨੂੰ?
ਕਿਹਦਾ?
ਅਲੀ ਮੰਨਾ।
ਨਹੀਂ, ਉਹਦੇ ਬਾਰੇ
ਠੀਕ ਹੈ।
ਬਾਰੇ ਨੂੰ ਪਤਾ ਸਾਰਾ।
ਅੱਛਾ, ਬਾਪੂ ਬਾਰੇ ਨੂੰ ਪਤਾ।
ਉਹਨੂੰ ਪੁਰਾਣਾ ਸ਼ੌਂਕ ਆ, ਮੈਂ ਤਾਂ ਮਗਰੋਂ ਲੱਗਾ ਲੜਾਈ ਵੇਖ ਕੇ ਕੁੱਕੜ ਦੀ।
ਅੱਛਾ, ਤੁਹਾਨੂੰ ਸ਼ੌਂਕ ਜਦੋਂ ਕੁੱਕੜ ਲੜਿਆ ਪੰਚਾਇਤੀ, ਉਹਨੂੰ ਵੇਖ ਕੇ ਸ਼ੌਂਕ ਪਿਆ,
ਉਦੋਂ ਹੀ ਬਾਹਲਾ ਪਿਆ ਸ਼ੌਂਕ।
ਉਹਨੂੰ ਵੇਖ ਕੇ ਲਿਆ ਕੇ।
ਪਹਿਲਾਂ ਸ਼ੌਂਕ ਨਹੀਂ ਸੀ ਤੁਹਾਨੂੰ?
ਨਾ, ਜਮਾਂ ਹੀ ਨਹੀਂ।
ਇੱਕ ਬਾਪੂ ਜੀ ਕੁੱਕੜ ਹੁਣ।
ਉਹਨਾਂ ਨੂੰ ਬਾਰੇ ਕੇ ਨੂੰ ਮੁੱਢ ਤੋਂ ਹੀ ਦੋ ਪੀੜ੍ਹੀਆਂ ਦਾ ਹੀ।
ਉਹਨਾਂ ਨੇ ਦਿੱਤਾ ਸੀ ਨਾ ਬਾਪੂ ਨੂੰ ਪਿਆ। ਪਹਿਲਾਂ ਇੱਕ ਪੀਲਾ ਕੁੱਕੜ ਸੀ, ਇਹ ਸਾਹਮ ਇੱਥੇ ਖੁੱਲ੍ਹਾ ਵਿਹੜਾ ਸੀ, ਬਾਪੂ ਨੂੰ ਦੇਖ ਕੇ ਤੇ ਉਹ ਦੇਤਾ ਉਹਨਾਂ ਨੇ ਬਈ ਤੂੰ ਤਾਂ ਐ ਸੰਭਾਲ ਲਾ।
ਠੀਕ ਹੈ ਜੀ।
ਉਹ ਫਿਰ ਉਹ ਸਾਡੇ ਆਪਦੇ ਨਾ ਘਰਾਂ ਚੋਂ ਹੀ ਆ ਨਾ ਉਹ ਵੀ।
ਠੀਕ ਹੈ।
ਉਹ ਘਰਾਂ ਦੇ ਸਕੇ ਹੀ ਹੈ।
ਆ ਹੁਣ ਬਾਪੂ ਬਾਰੇ ਕੇ ਇਹਨਾਂ ਦੇ ਇੱਧਰ ਅੰਕਲ ਜੱਸ ਕੇ, ਇਹ ਹੁਣ ਵੀ ਸ਼ੌਂਕ ਕਰਦੇ ਪਏ ਆ।
ਹਾਂ, ਇਹ ਕਰਦੇ ਆ, ਇਹ ਕਰਦੇ ਆ ਜੀ ਵੀ ਗੱਲ।
ਇਹ ਹਲੇ ਵੀ ਕਰਦੇ ਆ। ਤੇ ਇੱਕ ਬਾਪੂ ਜੀ, ਜਿਹੜਾ ਪਿਓਰ ਸੀਲ ਆ ਤੇ ਦੋਗਲਾ ਸੀਲ ਆ, ਕੱਲਾ ਦੋਗਲਾ ਸੀਲ ਹੀ ਭੱਜਦਾ ਕਿ ਪਿਓਰ ਸੀਲ ਵੀ ਭੱਜ ਜਾਂਦਾ ਆ?
ਨਹੀਂ, ਦੋਗਲਾ ਹੀ ਭੱਜ ਸਕਦਾ, ਪਿਓ ਨਾਲ ਨਹੀਂ ਭੱਜਦਾ।
ਨਹੀਂ, ਭੱਜਦਾ ਭੱਜੂਗਾ ਦੋਗਲਾ ਹੀ ਤਾਂ ਤਿਉਰ ਉਹ ਤਾਂ ਨਹੀਂ ਭੱਜ ਜਿਹੜਾ ਜਮਾਂ ਸਹੀ
ਦੋਗਲਾ ਹੀ ਭੱਜੂ,
ਤੇ ਉਹ ਵਾਲਾ ਜਿਹੜਾ ਉਹ ਤਾਂ ਬਹਿ ਜੂ,
ਹੈ।
ਬੈਠ ਜੂਗਾ, ਭੱਜਦਾ ਨਹੀਂ,
ਬਹਿ ਭਾਵੇਂ ਭੱਜਦਾ ਨਹੀਂ ਉਹ।
ਭੱਜਦਾ ਨਹੀਂ। ਇਹ ਨਿਸ਼ਾਨੀ ਹਾਂ।
ਦੰਗਲ ਨਹੀਂ ਛੱਡ ਕੇ ਭੱਜਦਾ,
ਉੱਤੇ ਵਿੱਚੇ ਬਹਿ ਜੂ ਉਹਦੇ।
ਜਿਹੜੇ ਭੱਜਦੇ ਆ ਨਾ, ਉਹਨਾਂ 'ਚ ਕੋਈ 12 ਨੇ 10 ਨੇ ਹੁੰਦਾ ਰਲਮਾ।
ਨਸਲ ਥੋੜ੍ਹੀ ਖਰਾਬ ਹੋ ਜਾਂਦੀ ਹੈ,
ਕੋਈ ਮਾੜੀ ਮੋਟੀ ਵਿੱਚ ਆ ਨਸਲ ਆ ਲੱਗ ਜਾਂਦੀ ਨਾ, ਉਹਦੇ ਨਾਲ ਫਰਕ ਪੈ ਜਾਂਦਾ। ਜਿਹੜਾ ਜਮਾਂ ਸਹੀ ਆ ਉਹ ਨਹੀਂ ਨਿਕਲਦਾ ਬਾਹਰ।
ਉਸ ਚੀਜ਼ ਨਾਲ ਫਰਕ ਪੈ ਜਾਂਦਾ। ਉਹਨੂੰ ਮਰਨਾ ਪਸੰਦ ਆ, ਦੰਗਲ ਨਹੀਂ ਛੱਡਦਾ।
ਹਾਂ, ਉਹ ਮਰਨਾ ਪਸੰਦ ਆ ਉਹਨੂੰ।
ਬਹਿ ਜੂਗਾ, ਮੈਂ ਜਦੋਂ ਵੇਖਿਆ ਵੀ ਹੁਣ ਨਹੀਂ ਕੰਮ ਕਰਦਾ, ਤੇ ਜਦੋਂ ਬਹਿ ਗਿਆ ਉਦੋਂ ਫਿਰ ਚੱਕ ਹੀ ਲੈਂਦੇ ਆ ਵੀ ਬਾਜੀ ਹਾਰ ਜਿੱਤ ਹੋ ਗਈ।
ਅੱਛਾ ਜੀ।
ਉਦੋਂ ਬਾਈ ਦੇਣੀ ਪੈਂਦੀ ਹੈ ਬਹਿ ਗਿਆ।
ਹਾਂਜੀ ਹਾਂਜੀ, ਇਹ ਤਾਂ ਫਿਰ ਉਦੋਂ ਇੱਕ ਪਾਸਾ ਹੀ ਹੋ ਜਾਂਦਾ ਨਾ।
ਹਾਂ
ਤੁਸੀਂ ਅੱਜ ਤੱਕ ਜਿੰਨੀਆਂ ਵੀ ਬਾਜ਼ੀਆਂ ਦੇਖੀਆਂ ਮੁਰਗ ਬਾਜੀ 'ਚ, ਕੋਈ ਇੱਦਾਂ ਦੀ ਬਾਜੀ ਲੜੀ ਹੋਵੇ ਜਿਹੜੀ ਤੁਹਾਨੂੰ ਅੱਜ ਤੱਕ ਯਾਦ ਆਉਂਦੀ ਹੋਵੇ, ਬਹੁਤ ਚੰਗੀ ਬਾਜੀ ਲੜੀ ਹੋਵੇ ਜਿਹੜੀ?
ਚੰਗੀ ਉਦੋਂ ਮੈਨੂੰ ਸ਼ੌਂਕ ਤਾਂ ਇੰਨੀ ਸੀ।
ਅੱਛਾ ਜੀ।
ਸਾਡੇ ਪਿੰਡ ਹੀ ਇੱਥੇ ਲੜੀ ਹੈ, 3 ਦਿਨ ਲੜਦੇ ਰਹੇ
ਅੱਛਾ, 3 ਦਿਨ ਲੜੇ ਕੁੱਕੜ ਤੀਸਰੇ ਤੱਕ।
ਸੀ। ਉਹ ਵੀ ਸਾਡੇ ਪਿੰਡ ਦਾ ਇੱਕ ਜਾਣੇ ਰਹਿੰਦਾ, ਇਹ ਬਾਰੇ ਕਿਹਾ ਕੋਲੇ ਸੀਗਾ।
ਅੱਛਾ ਜੀ।
ਤਿੰਨੇ ਦਿਨ ਉਹ ਮਤਲਬ ਜਦੋਂ ਜਮਾਂ ਪਾਣੀ ਮੁੱਕ ਜਾਣੇ ਅਤੇ ਖੜੋ ਜਾਣੇ, ਉਦੋਂ ਚੱਕ ਲੈਣੇ।
ਅੱਛਾ ਜੀ।
ਅਗਲੇ ਦਿਨ ਫੇਰ 3 ਦਿਨ ਉਵੇਂ ਹੀ ਉਹ ਖੜ ਖੜੋ ਕੇ ਟਾਈਮ ਪੂਰਾ ਕੀਤਾ ਉਹਨਾਂ ਨੇ। ਮੁੜ ਕੇ ਹਾਰ ਜਿੱਤ ਸਾਂਝੀ ਕਰ ਲਈ ਵੀ ਇਹ ਹੁਣ।
ਤੀਜੇ ਦਿਨ ਜਾ ਕੇ ਸਾਂਝੇ ਹੋਏ।
ਹਾਂ, ਸਾਂਝੀ ਹੋ ਗਈ ਨਾ ਵੀ ਹੁਣ ਨਹੀਂ, ਹੁਣ ਕਿਸੇ ਵਾਰ ਨਹੀਂ ਤੂੰ ਭੱਜਦਾ ਰਹੇ ਕਰਦਾ ਰਹਿੰਦਾ। ਅਖੀਰ ਤੇ ਸਾਰੇ ਵਿੱਚ ਬੰਦੇ ਸਾਰੇ ਚ ਪੈ ਗਏ, ਸਾਂਝੀ ਕਰ ਲਓ, ਕਿਉਂ ਮਰਾਉਂਦੇ ਇਹਨਾਂ ਨੂੰ। ਉਹ ਲਾਸਟ ਤੱਕ ਸਾਂਝੀ ਹੋ ਜਾਂਦੀ ਹੈ।
ਇੱਕ ਬਾਪੂ ਜੀ, ਕੁੱਕੜ ਜਿਹੜੇ ਕਾਰੀ ਮਾਰਦੇ ਆ, ਜਿਹੜੀ ਕਾਰੀ ਹੁੰਦੀ ਹੈ, ਕਿਹੋ ਜਿਹਾ ਪੈਰ ਆ ਵੀ ਕੁੱਕੜ ਦੇ ਕਿੱਥੇ ਪੈਰ ਹੁੰਦਾ ਵੀ ਕੁੱਕੜ ਦੇ ਜਿਹੜੇ ਤੌਰ ਹੀ ਚੁੱਕੇ ਜਾਂਦੇ ਆ?
ਹਾਂ,
ਉਹਦੇ ਮੰਨ ਲਾ ਜਿਹੜੀ ਡੋਡੀਆਂ ਬੰਨੀਆਂ ਹੁੰਦੀਆਂ,
ਹਾਂਜੀ।
ਉਹ ਸਿਰ 'ਚ ਵੱਜਦੀ ਹੈ ਇੱਥੇ ਨੀਚੇ,
ਗਿੱਚੀ 'ਚ। ਠੀਕ ਹੈ ਜੀ।
ਉੱਥੋਂ ਡੋਡੇ ਖਾਂਦਾ।
ਉੱਥੋਂ ਘੁੰਮਦਾ ਫਿਰ ਅੱਗੇ ਪਿੱਛੇ ਕੀ ਚੀਜ਼ ਵੱਜਦੀ ਉਹਦੇ।
ਜਦੋਂ ਗਿੱਚੀ 'ਚ ਵੱਜਦਾ ਕੁੱਕੜ ਘੁੰਮਦਾ।
ਹਾਂ, ਉਦੋਂ
ਹਾਂ,
ਤੁਹਾਨੂੰ ਮਤਲਬ ਪਤਾ ਲੱਗਦਾ ਉਹਨੂੰ ਵੀ ਮੇਰੇ ਵੱਜੀ।
ਦਿਮਾਗ ਦੇ ਵਿੱਚ ਆ ਗਈ ਨਾ, ਸਿਰ 'ਚ ਦਿਮਾਗ 'ਚ ਆ ਗਈ, ਦਿਮਾਗ ਦੇ ਵਿੱਚ ਵੱਜ ਗਈ, ਉਹ ਦਿਮਾਗ 'ਚ ਬੰਦੇ ਘੁੰਮੇ ਨਾ ਕੁੱਕੜ ਦਾ ਦੌਰ ਚੱਕਿਆ ਜਾਂਦਾ।
ਦਿਮਾਗ 'ਤੇ ਜੋ ਸੱਟ ਆ ਗਈ ਤਾਂ ਕੁੱਕੜ ਤੌਰ ਚੁੱਕਿਆ ਜਾਂਦਾ ਜੀ। ਠੀਕ ਹੈ।
ਤੇ ਮਾਰਨੀ ਵੀ ਕੁੱਕੜ ਨੂੰ ਪਤਾ ਹੁੰਦਾ, ਮਾਰਨੀ ਵੀ ਉਹਨੇ ਹੇਠੋਂ ਮੂੰਹ ਪਾ ਕੇ ਝਿੱਕ ਕੇ, ਮੇਰਾ ਮੂੰਹ ਨਿਕਲੇ ਨਾ ਹੁਣ,
ਅੱਛਾ ਜੀ। ਪੂਰਾ ਪੱਕਾ ਕਰਕੇ।
ਪੱਕਾ ਪੈਰ। ਫਿਰ ਉਹ ਤੇ ਜਿਹੜੀ ਗੱਲ ਵੀ ਅਗਲੇ ਦੀ।
ਤੇ ਬਾਪੂ, ਜਿਹੜਾ ਆਪਾਂ ਪਾਣੀਆਂ ਦੇ ਕੁੱਕੜ ਆਪਾਂ ਤਿਆਰ ਕਰਦੇ ਹਾਂ, ਇਹਨੂੰ ਕਿੰਨਾ ਕੁ ਚਿਰ ਪਹਿਲਾਂ ਤਿਆਰ ਕਰਨਾ ਪੈਂਦਾ ਜੀ, ਗੇਮ ਤੋਂ ਪਹਿਲਾਂ?
ਕਿਵੇਂ?
ਜਦੋਂ ਆਪਾਂ ਪਾਣੀ ਵਾਲੇ ਜੋੜ ਲਈ ਕੁੱਕੜ ਤਿਆਰ ਕਰਦੇ ਹਾਂ, ਇਹਨੂੰ ਕਿੰਨਾ ਸਮਾਂ ਪਹਿਲਾਂ ਤਿਆਰ ਕਰਨਾ ਪੈਂਦਾ? ਤਿਆਰੀ ਕਿੰਨਾ ਟਾਈਮ ਪਹਿਲਾਂ ਲਾਉਣੀ ਪੈਂਦੀ ਇਹਦੀ?
ਨਹੀਂ ਵੀ ਸਾਂਭਣ ਸੀਗੇ ਉਹ ਲੜਾਈ,
ਸਾਂਭਣਾ ਜੀ, ਸਾਂਭਣਾ, ਲੜਾਉਣ ਵਾਸਤੇ ਸਾਂਭਣਾ ਜਿਹਨੂੰ।
ਉਹ ਤਾਂ ਬਈ 6 ਮਹੀਨੇ ਤਾਂ ਚਾਹੀਦੀ ਹੈ।
ਘੱਟੋ ਘੱਟ 6 ਮਹੀਨੇ।
ਹਾਂ, 6 ਮਹੀਨੇ ਪੱਕੇ ਵੀ ਲੜਨਾ ਆਪ ਕਿਆ ਸਿਆਲ ਚ ਆ ਗਏ ਨੇ।
ਆਪਦੇ ਨਿਗਾਹ 'ਚ 6 ਮਹੀਨੇ ਉਹਨੂੰ ਸਾਂਭੇ, ਫੇਰ ਜਾ ਕੇ।
ਮਿਹਨਤ ਕਰਾਉਣੀ ਉਹਦੀ, ਉੱਚੇ ਡਰਮ ਰੱਖ ਕੇ ਚੜਾਉਣਾ ਜਾਂ ਕੰਧ ਉੱਤੇ ਚੜਾਉਣਾ, ਹੋਰ ਚੀਜ਼ ਕਰਕੇ ਉਹਨੂੰ
ਬਾਕੀ ਆਇਆ ਬਾਹਰੋਂ ਅੰਦਰੋਂ ਲਿਆਂਦਾ ਜਿਹੜਾ, ਉਹ
ਅੱਛਾ ਜੀ। ਹਾਂਜੀ।
ਤੋਰਨਾ
ਮਹੀਨਾ 20 ਦਿਨ ਵੀ ਸਾਂਭ ਕੇ ਲੜਾਉਣੀ ਪੈਂਦੀ ਹੈ।
ਅੱਛਾ ਜੀ।
ਜਾਣੀ ਜੇ ਆਪਦਾ ਤਿਆਰ ਕਰਕੇ ਲੜਾਈਏ ਤਾਂ ਫਿਰ 5-4 ਮਹੀਨੇ ਸਾਂਭਣੇ ਪੈਂਦੇ।
ਜਾਂ ਉਹ ਜਾਂ ਕੋਈ ਦੇਸੀ ਜਿਹਾ ਪੱਠਾ ਛੱਡ ਤੇ ਨਾਲ ਉਹ ਮਗਰ ਭੱਜਿਆ ਫਿਰਦਾ, ਤਾਂ ਫਿਰ ਮਿਹਨਤ ਹੋਈ ਜਾਂਦੀ ਹੈ।
ਹਾਂਜੀ।
ਵਿਹੜੇ ਦੇ ਵਿੱਚ ਦੋਲੀ ਫਿਰੇ ਜਾਂ ਕੁੱਕੜੀ ਛੱਡ ਤੇ ਉਹ ਜੀ ਜਾਂ ਦੇਸੀ ਕੁੱਕੜ ਛੱਡਤਾ, ਉਹਦੇ ਮਗਰ ਭੱਜ ਕੇ ਲੱਗਿਆ ਫਿਰਦਾ, ਫਿਰ ਮਿਹਨਤ ਹੋਈ ਜਾਂਦੀ ਹੈ, ਫਿਰ ਕਸਰਤ ਬਣੀ ਜਾਂਦੀ ਉਹਦੀ।
ਉਹ ਹੀ ਕੁੱਕੜ ਦੀ ਫਿਟਨੈਸ ਹੋਈ ਜਾਂਦੀ, ਠੀਕ ਹੈ।
ਹਾਂ, ਫਿਰ ਥੱਕਦਾ ਨਹੀਂ ਗਾ ਫਿਰ ਜੋ ਲੜਨਾ ਪਿੱਛੇ ਦੀ ਕਿਤੇ ਇਹਨਾਂ ਨੂੰ ਸਕੇਵਾ ਨਹੀਂ ਬਣਦਾ ਗਾ, ਜਿੰਨੀ ਵੱਧ ਤੋਂ ਮਿਹਨਤ ਹੋਵੇ ਉਹਦੀ।
ਹਾਂਜੀ। ਮਿਹਨਤ ਜ਼ਰੂਰੀ ਹੈ।
ਹਾਂ, ਮਿਹਨਤ ਕੋਈ ਵੀ ਚੀਜ਼ ਹੈ, ਮਿਹਨਤ ਤੋਂ ਬਿਨਾਂ ਕੰਮ ਚੱਲਦੀ ਨਹੀਂ।
ਮਿਹਨਤ ਐਂ ਨਾ ਵੀ 3 ਫੁੱਟ ਡਰੰਮ ਹੁੰਦਾ,
ਹਾਂਜੀ।
ਡਰੰਮ 'ਤੇ ਹੱਥ ਨੂੰ ਵੇਲੇ ਉਹਨੂੰ 40-50 ਵਾਰੀ ਚੜਾਵੇ।
ਅੱਛਾ ਜੀ, ਡਰਮ ਜਿਹੜਾ 3 ਫੁੱਟਾ।
ਹਾਂ, ਡਰਮ ਤੇਲ ਵਾਲਾ ਦਾ
ਹਾਂ, ਮੰਨ ਲਓ ਉਹਦੇ 'ਤੇ ਜਦੋਂ ਡਰੰਮ 'ਤੇ 4 ਕੁ ਦਿਨ ਬਾਅਦ ਗਏ ਨਾ, ਅਤੇ ਆਥਣ ਨੂੰ ਫਿਰ ਉਹ ਡਰੰਮ 'ਤੇ ਹੀ ਬਹਿਣਾ ਉਹਨੇ।
ਹਾਂਜੀ। ਅੱਛਾ ਜੀ।
ਅਤੇ ਫਿਰ ਉਦੋਂ ਜਦੋਂ ਟਾਈਮ ਹੋ ਜਾਂਦਾ, ਉਦੋਂ ਉੱਤੋਂ ਤਾਰ ਲਾ ਛੱਡ, ਚੜ੍ਹ ਗਿਆ ਉਤਰ ਗਿਆ, ਚੜ੍ਹ ਗਿਆ ਉਤਰ ਗਿਆ। ਜੇ ਪਹਿਲੀ ਵਾਰੀ ਆਖੀਏ, ਪਹਿਲੀ ਵਾਰ ਨਹੀਂ ਚੜ੍ਹਦਾ, ਡਰੰਮ 'ਤੇ ਹਿਲਿਆ ਹੋਵੇ
ਨਹੀਂ ਚੱਲਦਾ।
ਕੇਰਾ ਗਿੱਝ ਮੁੜ ਕੇ ਫਿਰ ਫੜ ਕੇ ਫੇਰ ਥੱਲੇ ਤਾਰਤਾ, ਫੇਰ ਚੜ੍ਹ ਗਿਆ, ਫੇਰ ਤਾਰਤਾ, ਫੇਰ ਚੜ੍ਹ ਗਿਆ, ਫਿਰ ਆਪੇ ਚੜ੍ਹ ਜਾਂਦਾ ਉਹ ਕੇਰਾ ਫੜ ਕੇ।
ਫਿਰ।
ਐ ਮਿਹਨਤ ਲਾਤੀ। ਤੇ ਬਾਪੂ ਜੀ, ਖੁਰਾਕ ਕਿਹੋ ਜਿਹੀ ਪਾਉਣੀ ਚਾਹੀਦੀ ਇਹਨਾਂ ਨੂੰ?
ਹਾਂ।
ਉਹ ਖੁਰਾਕ ਤਾਂ ਮਤਲਬ ਮੱਖਣੀ ਅਤੇ ਬਦਾਮ ਹੀ ਕੰਮ ਸਿਉਂ ਇੱਕ ਨੰਬਰ ਦਾ।
ਮੱਖਣੀ ਤੇ ਬਦਾਮ।
ਤੜਕੇ ਕੁ ਰੋਲੀਆਂ ਮੱਖਣੀ ਦੀਆਂ ਤਿੰਨ ਚਾਰ
ਹਾਂਜੀ।
ਦੇ ਦੇਵੇ ਅਤੇ ਆਥਣ ਵੇਲੇ ਉਹਨੂੰ ਬਦਾਮ ਜਿੰਨੇ ਕੁ ਪਚਾਉਂਦਾ ਜਾਂ ਦੇਣੇ ਆ।
ਠੀਕ ਹੈ ਜੀ।
ਬਾਕੀ ਉਹਦਾ ਇਹ ਹਾਜ਼ਮ ਕਰਨ ਤੋਂ ਮੰਨੇ ਕੋਈ ਉਹ ਜਿਹੀ ਚੀਜ਼ ਦੀਂਹਦੀ ਹੁੰਦੀ ਆਪਾਂ ਨੂੰ ਵੀ ਹੁਣ ਇਹਦਾ ਰੱਜਿਆ।
ਹਾਂਜੀ।
ਜਾਣੀ ਜਿਹੜੀ ਇਹ ਤਾਕਤ ਵਾਲੀ ਹੈ, ਇਹ ਦੋਵੇਂ ਦੇਣੀਆਂ ਹੀ ਪੈਂਦੀਆਂ।
ਠੀਕ ਹੈ।
ਇਹ ਆ। ਜਿੰਨੀ ਖੁਰਾਕ ਦਿੱਤੀ, ਵੱਧ ਤੋਂ ਵੱਧ ਖੁਰਾਕ ਦਿੱਤੀ, ਖੁਰਾਕ ਦੇ ਸਿਰ 'ਤੇ ਲੜਦੇ, ਲੜਾਈ ਕਰਨੀ ਇਹਨੇ।
ਹਾਂਜੀ, ਸਾਂਭ ਰੇਖ ਖੁਰਾਕ ਨਹੀਂ ਕਾੜ ਕੱਢਦੇ।
ਹਾਂ, ਖੁਰਾਕ ਨੇ ਘਾਟ ਕੱਢਣੀ। ਜਿਹਦਾ ਮਤਲਬ ਖੁਰਾਕ ਦੇ ਵਿੱਚ ਉਹ ਘੱਟ ਰਹੇਗਾ, ਫਿਰ ਉਹ ਉਹਦੇ ਮੈਦਾਨ 'ਚ ਜਾ ਕੇ ਫਿਰ ਉਹ ਬਹਿ ਡਾਊਨ ਹੋ ਜਾਂਦਾ।
ਹਾਂ, ਜਾਨੋਂ ਘੱਟ ਜਾਂਦਾ।
ਹਾਂ।
ਬਦਾਮ ਜਦੋਂ ਖਾਧੇ ਹੋਣ 2-4 ਮਹੀਨੇ, ਫਿਰ ਆਪੇ ਹੀ ਤਾਕਤ ਬਣ ਜਾਂਦੀ ਹੈ।
ਇਹ ਕੁੱਕੜ ਲੜ ਕਿੰਨੀ ਉਮਰ ਤੱਕ ਜਾਂਦੇ ਆ ਜੀ?
10 ਕੁ ਸਾਲ ਮਸਾਂ ਲੜਾਈ ਤਾਂ ਇਹਨਾਂ ਦੀ 3-4 ਸਾਲ ਹੀ ਹੁੰਦੀ ਹੈ।
ਅੱਛਾ ਜੀ।
ਊਂ ਜਿਉਂਦਾ ਰਹੇ ਭਾਵੇਂ 10 ਸਾਲ।
ਪਰ ਲੜਨ ਦੀ ਉਮਰ 3 ਸਾਲ ਤੱਕ ਹੀ ਸਹੀ, ਉਦੋਂ ਤੱਕ ਹੀ ਲੜਦੇ।
ਹਾਂ, 3 ਕੁ ਸਾਲ। ਹਾਂ।
ਹਾਂਜੀ ਜਨਾਬ, ਇਹ ਸੀਗੇ ਬਾਪੂ ਮੁਖਤਿਆਰ ਜੀ ਮਿੱਡੂਮਾਨ, ਇਹਨਾਂ ਦੇ ਨਾਂ ਤੋਂ ਪੰਚਾਇਤੀ ਕੁੱਕੜਾਂ ਵਾਲੀ ਨਸਲ ਬੜੀ ਮਸ਼ਹੂਰ ਹੋਈ ਆ। ਤੇ ਬਾਪੂ ਜੀ ਨਾਲ ਇੰਟਰਵਿਊ ਆਪਾਂ ਕੀਤੀ ਹੈ, ਗੱਲਬਾਤ ਕੀਤੀ ਹੈ, ਇਹਨਾਂ ਦੇ ਸਮੇਂ ਦਾ ਸ਼ੌਂਕ ਕਿਹੋ ਜਿਹਾ ਸੀਗਾ, ਬਾਪੂ ਜੀ ਨੇ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਆ। ਤੇ ਬਾਪੂ ਜੀ ਉਹਨਾਂ ਕੋਲ ਜਿਹੜਾ ਕੁੱਕੜ ਸੀਗਾ, ਬਾਪੂ ਜੀ ਨੇ ਸਾਰਾ ਦੱਸਿਆ ਵੀ ਕੁੱਕੜ ਸਾਂਭਿਆ ਸੀਗਾ ਇਹਨਾਂ ਨੇ ਘਰੇ ਲਿਆ ਕੇ, ਤੇ ਤਕਰੀਬਨ ਬਾਪੂ ਜੀ ਦੱਸਦੇ ਵੀ 4 ਜੋੜ ਜਿੱਤਿਆ ਸੀਗਾ ਥਾੜ 'ਚ ਪਾਣੀ ਵਾਲੇ ਉਹ, ਤੇ ਬੜਾ ਵਧੀਆ ਜਾਨਵਰ ਸੀਗਾ। ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ 'ਚ, ਤੇ ਅੱਜ ਦੀ ਵੀਡੀਓ ਕਰਦੇ ਹਾਂ ਸਮਾਪਤ। ਤੇ ਬਾਪੂ ਜੀ ਦੇ ਬੜੇ ਧੰਨਵਾਦੀ ਹਾਂ, ਬਾਪੂ ਜੀ ਨੇ ਆਪਾਂ ਨੂੰ ਸਮਾਂ ਕੱਢਿਆ, ਮੌਕਾ ਦਿੱਤਾ ਅੱਜ ਇੰਟਰਵਿਊ ਕਰਨ ਦਾ।